ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਕੱਲ੍ਹ ਜੋ ਅੰਮ੍ਰਿਤਸਰ ਵਿਖੇ ਜੋ ਡਾਕਟਰ ਅੰਬੇਦਕਰ ਦੇ ਸਟੈਚੂ ਦੇ ਬੁੱਤ ਨਾਲ ਜੋ ਛੇੜਖਾਨੀ ਹੋਈ ਹੈਗੀ, ਤੇ ਉਸ ਨੂੰ ਲੈ ਕੇ ਮਤਲਬ ਕਿ ਜਿਹੜਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜਾ ਕਿ ਮਾਹੌਲ ਆ ਜਿਹੜਾ ਉਹ ਪੂਰਾ ਜਿਹੜਾ ਕਿ ਉਹ ਭਖ ਚੁੱਕਿਆ ਹੈਗਾ, ਤੇ ਜਿਹੜੇ ਉੱਥੋਂ ਦੇ ਹਾਲਾਤ ਬਣ ਚੁੱਕੇ ਨੇ ਉਹ ਬੜੇ ਹੀ ਗੰਭੀਰ ਜਿਹੜੇ ਹਾਲਾਤ ਬਣੇ ਹੋਏ ਨੇਗੇ। ਤੇ ਦੇਰ ਰਾਤ ਤੱਕ ਉੱਥੋਂ ਦੇ ਵਾਲਮੀਕੀ ਭਾਈਚਾਰੇ ਵੱਲੋਂ ਮਤਲਬ ਕਿ ਮਾਰਕੀਟ ਦੇ ਵਿੱਚ ਆ ਵੱਖ-ਵੱਖ ਤਰੀਕੇ ਨਾਲ ਆਪਦਾ ਪ੍ਰਦਰਸ਼ਨ ਜਿਹੜਾ ਰੋਸ ਪ੍ਰਦਰਸ਼ਨ ਉਹਨਾਂ ਨੇ ਕੀਤਾ ਗਾ, ਤੇ ਬੜੇ ਹੀ ਹਾਲਾਤ ਆ ਜਿਹੜੇ ਉਹ ਸ਼ਹਿਰ ਦੇ ਵਿੱਚ ਗੰਭੀਰ ਬਣ ਚੁੱਕੇ ਨੇ। ਇਹ ਸਮਝ ਨਹੀਂ ਆਉਂਦੀ ਇਸ ਤਰ੍ਹਾਂ ਦੀਆਂ ਲੋਕਾਂ ਦੀਆਂ ਪ੍ਰਜਾਤੀਆਂ ਕਦੇ ਕਿਸੇ ਵੱਖ-ਵੱਖ ਤਰੀਕਿਆਂ ਨਾਲ ਪੰਜਾਬ ਦੇ ਵਿੱਚ ਛੇੜਖਾਨੀ ਕਰਨੀ, ਕਿ ਇਸ ਤਰ੍ਹਾਂ ਦੀਆਂ ਪ੍ਰਜਾਤੀਆਂ ਪੰਜਾਬ ਦੇ ਵਿੱਚ ਹੀ ਕਿਉਂ ਪਾਈਆਂ ਜਾਂਦੀਆਂ ਨੇ? ਕਿ ਛੇ ਮਹੀਨੇ ਵੀ ਨਹੀਂ ਟੱਪਣ ਦਿੰਦੇ, ਤਾਂ ਤਿੰਨ ਮਹੀਨੇ ਤਾਂ ਮੇਰੇ ਹਿਸਾਬ ਨਾਲ ਬਾਹਲੀ ਦੂਰ ਦੀ ਗੱਲ ਆ, ਤਿੰਨ ਮਹੀਨੇ ਵੀ ਨਹੀਂ ਟੱਪਣ ਦਿੰਦੇ, ਛੇ ਮਹੀਨੇ ਤਾਂ ਬਹੁਤ ਦੂਰ ਦੀ ਗੱਲ ਹੈ। ਤਾਂ ਕਿ ਤਿੰਨ ਮਹੀਨਿਆਂ ਬਾਅਦ ਕੋਈ ਨਾ ਕੋਈ ਜਿਹੜੀ ਕੋਈ ਇੱਥੇ ਹਰਕਤ ਆ ਜਿਹੜੀ ਕੋਈ ਕਿਸੇ ਕੋਈ ਸਟੈਚੂ ਨਾਲ ਕਰ ਰਿਹਾ, ਕੋਈ ਕਿਸੇ ਤਰ੍ਹਾਂ ਕਰ ਰਿਹਾ ਹੈਗਾ। ਇੱਕ ਮੈਂ ਵੀਡੀਓ ਦੇਖ ਰਿਹਾ ਸੀ, ਉਹ ਸਟੈਚੂ ਦੇ ਤੋਂ ਬਾਬਾ ਅੰਬੇਦਕਰ ਸਾਹਿਬ ਦੇ ਮਤਲਬ ਕਿ ਸਰੋਪਾ ਗਲ ਦੇ ਵਿੱਚ ਚਲੋ ਪਾਤਾ ਸੀਗਾ। ਚਲੋ ਕੋਈ ਗੱਲ ਨਹੀਂ ਜੀ, ਉਹ ਮੁੰਡਾ ਆਇਆ ਤਾਂ ਪਹਿਲਾਂ ਮਤਲਬ ਕਿ ਉੱਥੇ ਚਲੋ ਹੋਰ ਲੋਕਾਂ ਨੇ ਹਾਰ ਹੂਰ ਵੀ ਪਾ ਰੱਖੇ ਸੀ, ਚਲੋ ਵੱਖ ਵੱਖ ਹੈ ਨਾ, ਮਤਲਬ ਕਿ ਜਿਵੇਂ ਚੱਲਦਾ ਰੀਤੀ ਰਿਵਾਜ ਚੱਲੀ ਜਾਂਦਾ। ਤੇ ਉਹ ਮੁੰਡੇ ਪਹਿਲਾਂ ਇੱਕ ਵੀਡੀਓ ਦੇਖੀ, ਉਹ ਮਤਲਬ ਉਹਦੇ ਉੱਤੇ ਚੜ੍ਹ ਕੇ ਜੀ ਵਿਰੋਧ ਕਰ ਰਿਹਾ ਸੀ, ਕਹਿੰਦਾ ਸਰੋਪਾ ਪਾ ਦੇ, ਸਰੋਪਾ ਲਾਹੁਣ ਲੱਗ ਰਿਹਾ। ਤੇ ਇਸ ਤੋਂ ਥੋੜ੍ਹੇ ਟਾਈਮ ਬਾਅਦ ਅੰਮ੍ਰਿਤਸਰ ਤੋਂ ਵੀਡੀਓ ਆਉਂਦੀ ਹੈ ਕਿ ਜਿਹੜਾ ਉਹ ਸਟੈਚੂ ਨੂੰ ਮਤਲਬ ਕਿ ਤੋੜਨ ਤੇ ਇੱਕ ਵਿਅਕਤੀ ਹੈ ਜਿਹੜਾ ਉਹ ਲੱਗ ਰਿਹਾ ਹੈਗਾ। ਹੁਣ ਸਿੱਧੀ ਸੋਚੀ ਸਮਝ ਰਾਜ ਸਾਜ਼ਿਸ਼ ਹੈਗੀ ਇਹ ਕਿ ਇਹ ਖਾਲਿਸਤਾਨ ਦੇ ਹੀ ਵਿਅਕਤੀ ਨੇਗੇ ਤੇ ਇਹ ਜਿਹੜੇ ਸਿੱਖ ਬਣੇ ਹੋਏ ਨੇਗੇ, ਇਹ ਉਹੀ ਇਹ ਕੰਮਾਂ ਨੂੰ ਅੰਜਾਮ ਦੇ ਰਹੇ ਨੇ, ਹੋਰ ਇਹਨਾਂ ਨੂੰ ਆਮ ਜਨਤਾ ਜਿਹੜਾ ਕਿ ਅੰਜਾਮ ਨਹੀਂ ਦਿੰਦੀ। ਆਮ ਬੰਦਾ ਇਸ ਰਾਹ 'ਤੇ ਤੁਰਦਾ ਹੀ ਨਹੀਂ। ਇਹ ਜਿਹੜੇ ਖਾਲਿਸਤਾਨ ਦੇ ਰੈਫਰੈਂਡਮ ਨਾਲ ਜਿਹੜੇ ਲਿੰਕ ਰੱਖਦੇ ਨੇ, ਇਹ ਬ- ਉਸ ਤਰ੍ਹਾਂ ਦੇ ਹੀ ਬੰਦੇ ਮਤਲਬ ਕਿ ਇਹ ਚੀਜ਼ਾਂ ਨੂੰ ਅੰਜਾਮ ਦੇ ਰਹੇ ਨੇ। ਤੇ ਜਿਹੜਾ ਹੁਣ ਉਹ ਵਿਅਕਤੀ ਸੀਗਾ ਉਹਨੂੰ ਫੜਿਆ ਗਿਆ, ਲੋਕ ਉਹਨੂੰ ਹੁਣ ਜਾਣ ਕੇ ਬੋ- ਮਤਲਬ ਕਿ ਉਹਦੇ ਨਾਲ ਦੇ ਹੋਣਗੇ, ਉਹਨੂੰ ਬੋਲ ਰਹੇ ਨੇ ਕਿ ਤੂੰ ਸਿੱਖਾਂ ਨੂੰ ਬਦਨਾਮ ਕਰ ਰਿਹਾ। ਜਦ ਤੁਸੀਂ ਆਪ ਹੀ ਇਸ ਤਰ੍ਹਾਂ ਦੇ ਤੁਸੀਂ ਲਾਈਨਾਂ ਦੇ ਤੁਸੀਂ ਇਸ ਸਿਸਟਮ ਨੂੰ ਮਾਹੌਲ ਬਣਾ ਰਹੇ ਹੋਗੇ ਉੱਥੋਂ ਦਾ, ਠੀਕ ਹੈ ਨਾ? ਕਿਸੇ ਨਾਲ ਤੁਸੀਂ ਪਿਆਰ ਨਾਲ ਰਹਿਣਾ ਨਹੀਂ, ਤੁਸੀਂ ਨਫ਼ਰਤ ਇੱਕ ਦੂਜੇ ਦੇ ਮਨ 'ਚ ਤੁਸੀਂ ਆਪ ਫੈਲਾ ਰਹੇ ਹੋਗੇ। ਗੁਰੂਆਂ ਨੇ ਇਹ ਤਾਂ ਨਹੀਂ ਕਿਹਾ ਕਿਸੇ ਨਾਲ ਕਿ ਨਫ਼ਰਤ ਫੈਲਾ ਕੇ ਰੱਖੋ, ਗੁਰੂਆਂ ਨੇ ਕਿਹਾ ਸਾਰਿਆਂ ਨਾਲ ਰਲ ਮਿਲ ਕੇ ਰਹੋ, ਇਕਜੁੱਟ ਰਹੋ, ਭਾਈਚਾਰਕ ਸਾਂਝ ਬਣਾ ਕੇ ਰੱਖੋ। ਤੁਸੀਂ ਤਾਂ ਨਫ਼ਰਤ ਫੈਲਾਉਣ ਲੱਗ ਗਏ, ਤੁਸੀਂ ਸਿੱਖੀ ਦੇ ਰਾਹ 'ਤੇ ਨਹੀਂ, ਤੁਸੀਂ ਤਾਂ ਕਿਸੇ ਹੋਰ ਰਾਹ 'ਤੇ ਚੱਲੇ ਹੋਏ ਹੋ, ਤੁਹਾਡਾ ਮੇਨ ਮਕਸਦ ਹੋਰ ਹੈ। ਤਾਂ ਮੈਂ ਸਖਤ ਨਿੰਦਿਆ ਕਰਦਾ ਇਸ ਚੀਜ਼ ਦੀ, ਤਾਂ ਜੋ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।